ਵਾਇਭੁਰਜੀ ਦਾGLOBALSA ਸ਼੍ਰੀ ਵਾਇਭੁਰਜੀ ਦੀ ਫਤਿਹ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਾਤਾ ਗੁਜਰੀ ਜੀ ਵਿਲੱਖਣ ਸਖਸ਼ੀਅਤ ਇਤਿਹਾਸ ਵਿੱਚ ਕੁਝ ਨਾਮ ਅਤੰਬੀ ਸੁਨਹਿਰੀ ਅੱਖਰਾਂ ਵਿੱਚ ਉਕਰੇ ਗਏ ਹਨ ਜੋ ਕਦੇ ਮਿਟਣੇ ਤਾਂ ਕੀ ਹਨ ਸਗੋਂ ਮਨੁੱਖੀ ਰੂਹਾਂ ਦੇ ਤੁਰ ਅੰਦਰ ਤੱਕ ਵਸ ਗਏ ਹਨ ਉਹਨਾਂ ਵਿੱਚੋਂ ਇੱਕ ਹਨ ਮਾਤਾ ਗੁਜਰੀ ਜੀ 1699 ਇਸਵੀ ਸਾਰਖੀ ਦਾ ਦਿਨ ਸੀ ਸ੍ਰੀ ਅਨੰਦਪੁਰ ਸਾਹਿਬ ਕੇ ਤਰਤੀਕੇ ਸੰਗਤਾਂ ਦੇ ਵਿਸ਼ਾਲ ਦੀਵਾਨ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸੀਸ ਦੀ ਮੰਗ ਕੀਤੀ ਤਾਂ ਉਸ ਵੇਲੇ ਮਾਤਾ ਗੁਜਰੀ ਜੀ ਦੀ ਮੌਕੇ ਤੇ ਹੋਣ ਗੁਰੂ ਜੀ ਵਿੱਚ ਧ੍ਰਿੜ ਵਿਸ਼ਵਾਸ ਸਾਰਿਆਂ ਲਈ ਪ੍ਰੇਰਨਾ ਦਾ ਸਬਬ ਬਣ ਗਿਆ ਮਾਤਾ ਜੀ ਦੀ ਪੰਥ ਨੂੰ ਸਦੀਵੀ ਪ੍ਰੇਰਨਾ ਲਈ ਇਹ ਸੀ गुरु का भाणा मिठा है उस पर भरोसा और विश्वास ही सिर्फ सिखा की ही नहीं सगो पूरे पंथ को नवी ताकत है माता जी की यह अटलता कोई एक दिन दी नहीं सी उन्होंने अपनी सारी जिंदगी ही सबर अते सेवा नुजारी गुरु परिवार के हर पड़ा वो साथ रहे कदे करतारपुर कदे ਕਦੇ ਸ੍ਰੀ ਕੀਰਤਪੁਰ ਸਾਹਿਬ ਕਦੇ ਨਗਰਬਾਬਾ ਬਕਾਲਾ ਸਾਹਿਬ ਤੇ ਫਿਰ ਸ੍ਰੀ ਅਨੰਦਪੁਰ ਸਾਹਿਬ ਜਿੱਥੇ ਵੀ ਸੰਗਤ ਇਕੱਠੀ ਹੁੰਦੀ ਮਾਤਾ ਗੁਜਰੀ ਜੀ ਆਪਣੇ ਸਾਦੇ ਜੀਵਨ ਤੇ ਨਿਮਰਤਾ ਨਾਲ ਸਭ ਦੇ ਦਿਲਾਂ ਨੂੰ ਚਿਤ ਲੈਂਦੇ ਉਹ ਸਿਰਫ ਮਾਂ ਹੀ ਨਹੀਂ ਸਿੱਖਿਆਕਾਰ ਵੀ ਸਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬਚਪਨ ਤੋਂ ਹੀ ਪੁਣਾ ਪ੍ਰੈਰਣੀਆਂ ਪਾਤਾਂ ਉਹਨਾਂ ਨੇ ਹੀ ਸਿਖਾਈਆਂ ਬਾਲ ਗੋਬਿੰਦ ਰਾਏ ਜੀ ਦੀਆਂ ਛੋਟੀਆਂ-ਛੋਟੀਆਂ ਖੇਡਾਂ ਵਿੱਚ ਵੀ ਉਹ ਗੂੜੇ ਅਰਥ ਵੇਖਦੇ ਅਤੇ ਉਹਨਾਂ ਨੂੰ ਭਵਿੱਖ ਲਈ ਤਿਆਰ ਕਰਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦ ਸੰਗਤਾਂ ਵਿੱਚ ਨਵਾਂ ਜੋਸ਼ ਭਰਦੇ ਯੋਧਿਆਂ ਨੂੰ ਹੌਸਲਾ ਦਿੰਦੇ ਆ ਜਦ ਕੌਮ ਲਈ ਅਦਭੁਤ ਫੈਸਲੇ ਲੈਂਦੇ ਉਸ ਦੇ ਪਿਛੇ ਮਾਤਾ ਗੁਜਰੀ ਜੀ ਨੇ ਸੰਸਕਾਰ ਹੀ ਸਨ ਉਨਾ ਨੇ ਆਪਣੇ ਪੁੱਤਰ ਨੂੰ ਸਿਰਫ ਕਿਰਪਾਨ ਅਤੇ ਕਲਮ ਦਾ ਹੀ ਤਨੀ ਨਹੀਂ ਬਣਾਇਆ ਸਗੋ ਮੁਆਫ ਕਰਨਾ ਸੇਵਾ ਕਰਨੀ ਅਤੇ ਇਨਸਾਨਪਲੀ ਅਡੋਲ ਖੜਾ ਰਹਿਣਾ ਰਹਿਣਾ ਵੀ ਸਿਖਾਇਆ ਪਹਾੜੀ ਰਾਜਿਆਂ ਨਾਲ ਹੋਣ ਵਾਲੀਆਂ ਝੜਪਾਂ ਦੇ ਦੌਰਾਨ ਮਾਤਾ ਗੁਜਰੀ ਜੀ ਅਕਸਰ ਸਿੱਖ ਸਿਪਾਹੀਆਂ ਨੂੰ ਪ੍ਰੇਰਨਾ ਦਿੱਤੇ उन्हों संदेश हूँ ती गुरु के सिंह हो सच के अडोल रहो जिद थोड़ी ही होगी यद सिंह के दिलों हौसले दहर पैदा करते माता गुजरी जी की विरासत सिर्फ उन्होंने शहादत नहीं ਮਾਤਾ ਗੁਜਰੀ ਜੀ ਤੇ ਕਰੋਸਾਈ ਸੰਸਕਾਰ ਵਿੱਚ ਜੀ ਸਨ ਉਹਨਾਂ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਇੱਕ ਮਾਂ ਦੀ ਗੋਦ ਵਿੱਚੋਂ ਮਿਲਣ ਵਾਲੀਆਂ ਸਿੱਖਿਆਵਾਂ ਪੂਰੀ ਕੌਮ ਦੇ ਇੱਕ ਨੂੰ ਰਾਹ ਦਿਖਾ ਸਕਦੀਆਂ ਹਨ ਇਸ ਲਈ ਹੀ ਸਿੱਖ ਪੰਥ ਮਾਤਾ ਗੁਜਰੀ ਜੀ ਨੂੰ ਬਹੁਤ ਅਦਬ ਸਨਕਾਰ ਨਾਲ ਯਾਦ ਕਰਦਾ ਹੈ ਅਤੇ ਸਬਰ ਸੰਤੇਪ ਦੀ ਮੂਰਤ ਸਮਝਦਾ ਹੈ ਬਾਈ ਗੁਜੀ ਦਾ ਖਾਤਸਾ ਹੈ ਸ਼੍ਰੀ ਬਾਈ ਗੁਜੀ ਕੀ ਪਤਨੀ